ਕੀ ਕਰਨ ਡਈ ਅੰਜੂ? ਹਜੇ ਤੇਰੇ ਭਾਂਡੇ ਨੀ ਧੋਤੇ ਗਏ?
ਮੰਮੀ, ਧੋ ਲਏ ਭਾਂਡੇ। ਪਤਾ ਕੀ ਮੰਮੀ, ਇਹ ਖਲੋਨੀ ਆ ਨਾ ਇੱਥੇ, ਗਾਂਹ ਕਰਕੇ ਹੱਥ ਕਰਨਾ ਤੇ ਮੇਰੇ ਲੱਕ 'ਚ ਬੜੀ ਦਰਦ ਹੋਣ ਲੱਗ ਪੈਂਦੀ ਐ ਇਸ ਹਾਲਤ 'ਚ। ਕਹਿ ਕੇ ਨਾ ਸੇਵਕ ਨੂੰ, ਤੇ ਨਲਕਾ ਥੋੜਾ ਗਾਂਹ ਨੂੰ ਕਰਵਾ ਦੋ ਕਿ ਮੈਂ ਸਿੱਧੀ ਹੋ ਕੇ ਧੋ ਲਾਂ। ਜਦੋਂ ਮੈਂ ਏਦਾਂ ਧੋਨੀ ਨਾ, ਮੇਰੇ ਸਾਰੇ ਖਿੱਚ ਪੈ ਜਾਂਦੀ, ਹੁੰਦਾ ਨਹੀਂ ਜੇ। ਬਾਅਦ 'ਚ ਫੇਰ ਪਿੱਛੇ ਕਰਾ ਲਾਂਗੇ ਆਪਾਂ।
ਤੂੰ ਰੋਟੀ ਪਾਣੀ ਪਕਾ ਲਿਆ ਕਰ, ਮੈਂ ਆਪੇ ਭਾਂਡੇ ਧੋ ਲੂੰਗੀ। ਹੁਣ ਮੈਂ ਟੂਟੀਆਂ ਗਾਂਹ ਕਰਾਵਾਂ?
ਠੀਕ ਹੈ ਮੰਮੀ, ਚੰਗਾ। ਬਣਾਉਣਾ ਕੀ, ਮੈਨੂੰ ਦੱਸ ਦਿਓ।
ਕੋਈ ਚਾਹ ਪਾਣੀ ਤੇ ਬਣਾ ਲਾ ਪਹਿਲਾਂ।
ਚਾਹ ਬਣਾਵਾਂ? ਬਣਾਨੀ ਮੰਮੀ, ਬਹਿ ਜਾਓ ਤੁਸੀਂ।
ਮੈਂ ਕਿਹਾ ਚੱਜ ਨਾਲ ਤੁਰ ਲਾ, ਚੱਜ ਨਾਲ ਤੁਰ ਲਿਆ ਕਰ, ਪੈਰੀਂ ਚੱਪਲ ਪਾ ਕੇ ਤੁਰਿਆ ਕਰ। ਜੇ ਨਹੀਂ ਵੀ ਕਿਸੇ ਨੂੰ ਪਤਾ ਨਾ ਵੀ ਇਹਨਾਂ ਦੇ ਘਰ ਖੁਸ਼ੀ ਆਉਣ ਵਾਲੀ ਹੈ, ਤੇ ਤੇਰੇ ਲੰਗਾੜ ਪੁਣੇ ਤੋਂ ਪਤਾ ਲੱਗ ਜਾਣਾ।
ਮੰਮੀ, ਮੈਂ ਜਾਣ ਬੁੱਝ ਕੇ ਨਹੀਂ ਏਦਾਂ ਤੁਰਦੀ ਪਈ। ਮੇਰੇ ਕੋਲ ਤੇ ਇਹ ਪਾਸਾ ਨਾ ਮੇਰਾ ਚੁੱਕਿਆ ਹੀ ਨਹੀਂ ਜੇ ਜਾਂਦਾ ਹੈਗਾ। ਮੇਰੇ ਇਹ ਪਿੱਛੇ ਵੱਖੀ 'ਚ ਬਹੁਤ ਦਰਦ ਰਹਿੰਦੀ ਜੇ। ਜਦੋਂ ਤੁਰਦੀ ਆ, ਮੇਰੀ ਲੱਤ ਨੂੰ ਹੱਲ ਪੈ ਜਾਂਦਾ। ਚੱਪਲ ਦੀ ਗੱਲ ਕਰਦੇ, ਪੈਰ ਮੇਰੇ ਸੁੱਜੇ ਪਏ ਨੇ, ਚੱਪਲ ਪੈਂਦੀ ਨਹੀਂ ਜੇ।
ਤੇ ਉੱਥੇ ਮਾਸਾ ਗਰਮ ਪਾਣੀ ਕਰ, ਵਿੱਚ ਤੇਲ ਪਾ ਤੇ ਵਿੱਚ ਪੈਰ ਰੱਖ ਲਾ ਤੇ ਆਪੇ ਨਰਮ ਹੋ ਜਾਣਗੇ।
ਠੀਕ ਹੈ ਮੰਮੀ, ਜਿੱਦਾਂ ਕਹਿੰਦੇ ਉਦਾਂ ਕਰ ਲੈਂਦੀ ਆ। ਚਾਹ ਪੀ ਲਓ ਤੁਸੀਂ, ਮੈਂ 10 ਕੁ ਮਿੰਟ ਲੇਟ ਜਾਵਾਂ, ਮੇਰੇ ਕੋਲ ਤਾਂ ਖਲੋਤਾ ਵੀ ਨਹੀਂ ਜੇ ਜਾਣ ਡਿਆ। ਫਿਰ ਮੈਂ ਨਾ ਦਾਲ ਸਬਜ਼ੀ ਕੁਛ ਧਰ ਲੈਂਦੀ ਆ।
ਚੱਲ ਚੰਗਾ, ਰੋਟੀ ਪਾਣੀ ਦੇ ਵੇਲੇ ਚਾਹ ਲੈ ਆਉਂਦੀ ਆ ਤੇ ਚਾਹ ਦੇ ਵੇਲੇ ਰੋਟੀ ਪਾਣੀ ਲੈ ਆਉਂਦੀ ਆ। ਇਹਦੇ ਤੇ ਇਹੋ ਕੰਮ ਹੀ ਰਹਿੰਦੇ ਆ। ਚਾਹ।
ਕੀ ਲੇਟਾਂ, ਖਲੇਰਾ ਤੇ ਏਦਾਂ ਪਾ ਕੇ ਜਾਂਦਾ ਸੇਵਕ, ਜਿਵੇਂ 10 ਸਾਲਾਂ ਦਾ ਨਿਆਣਾ ਹੋਵੇ। ਬੜਾ ਸਮਝਾਇਆ ਕਿ ਨਾ ਖਲੇਰਾ ਪਾਇਆ ਕਰ, ਮੇਰੇ ਕੋਲ ਨਹੀਂ ਕੰਮ ਇੰਨਾ ਹੁੰਦਾ ਹੁਣ, ਪਰ ਜਰਾ ਜਿੰਨੀ ਵੀ ਮੇਰੀ ਸੁਣਦਾ ਨਹੀਂ ਆ। ਆਈ। ਮੰਮੀ, ਮੰਮੀ, ਕਿੱਥੇ ਗਏ ਹੋ?
ਹਾਂ।
ਆਇਓ ਜਰਾ।
ਹਾਂ।
ਮੰਮੀ, ਮੈਨੂੰ ਨਾ ਘਬਰਾਹਟ ਜਿਹੀ ਹੋਈ ਜਾਂਦੀ ਆ, ਮਿੱਠੀ ਮਿੱਠੀ ਦਰਦ ਵੀ ਲੱਗੀ ਹੋਈ ਬੜੀ। ਡਾਕਟਰ ਦੇ ਨਾ ਹੋ ਆਈਏ ਅੱਜ।
ਡਾਕਟਰ ਵੱਲ ਤੇ ਤੇਰਾ ਬੜੀ ਛੇਤੀ ਧਿਆਨ ਰਹਿੰਦਾ। ਜਿਹੜੀ ਡਾਕਟਰ ਕੋਲ ਦਵਾਈ ਪਹਿਲਾਂ ਲਿਆਂਦੀ ਆ, ਦਰਦ ਹੁੰਦੀ ਤੇ ਗੋਲੀ ਖਾ ਲਾ, ਘੁੱਟ ਘਬਰਾਹਟ ਹੁੰਦੀ, ਘੁੱਟ ਪਾਣੀ ਦਾ ਪੀ। ਐਡੀ ਛੇਤੀ ਉੱਠੇ ਡਾਕਟਰ ਕੋ, ਉੱਠੇ ਡਾਕਟਰ ਕੋ। ਡਾਕਟਰ ਨੇ ਵੀ ਗੋਲੀਆਂ ਹੀ ਦੇਣੀਆਂ, ਡਾਕਟਰ ਨੇ ਕੋਈ ਤੈਨੂੰ ਅਲਾਦੀਨ ਦਾ ਚਿਰਾਗ ਤੇ ਨਹੀਂ ਦੇ ਦੇਣਾ।
ਮੰਮੀ, ਮੇਰੀ ਗੱਲ ਸੁਣੋ। ਆਹ ਮੇਰੇ ਨਾ ਹੱਥ ਪੈਰ ਵੀ ਕੰਬੀ ਜਾਂਦੇ ਨੇ, ਅੱਗੇ ਨਹੀਂ ਏਦਾਂ ਛੇਤੀ ਹੁੰਦਾ। ਤੁਹਾਡੇ ਸਾਹਮਣੇ ਮਹੀਨਾ ਵੀ ਸੱਤਵਾਂ ਜਾਣ ਡਿਆ ਵੈ। ਤੇ ਉਹਨਾਂ ਨੇ ਕਿਹਾ ਸੀ ਅਲਟਰਾਸਾਊਂਡ ਵੀ ਕਰਵਾ ਕੇ ਵੇਖਣੀ ਆ। ਆ ਮੈਨੂੰ ਦਰਦ ਕਦੀ ਇੱਧਰੋਂ ਉੱਠਦੀ ਹੈ, ਕਦੀ ਇੱਧਰੋਂ ਉੱਠਦੀ ਹੈ। ਤੇ ਜਿਹੜੀ ਉਹਨੇ ਗੋਲੀ ਦਿੱਤੀ ਸੀ ਨਾ, ਉਹ ਮੈਂ ਸਵੇਰੇ ਵੀ ਖਾ ਲਈ ਤੇ ਦੁਪਹਿਰੇ ਵੀ ਖਾ ਲਈ ਹੈ, ਪਰ ਮੈਨੂੰ ਉਹਦੇ ਨਾਲ ਫਰਕ ਨਹੀਂ ਜਿਹਾ ਪੈਣ ਦਿਆ। ਮੈਂ ਕਿਹਾ ਐਵੇਂ ਕੋਈ ਗੱਲ ਨਾ ਉਹੋ ਜਿਹੀ ਹੋ ਜੇ, ਤੇ ਚੱਲ ਮੈਂ ਤੁਹਾਨੂੰ ਕਹਿ ਦਾਂ ਡਾਕਟਰ ਤੇ ਹੋ ਆਈਏ, ਫਿਰ ਤੁਸੀਂ ਕਹਿਣਾ ਮੈਨੂੰ ਕਿਹਾ ਨਹੀਂ। ਬੋਲਣ ਲੱਗੇ ਵੀ ਮੈਨੂੰ ਸਾਹ ਚੜਦਾ ਪਿਆ ਮੰਮੀ।
ਮੇਰਾ ਤੇ ਆਪ ਬੜਾ ਸਿਰ ਪੀੜ ਹੋਣ ਡਿਆ ਈ। ਸੇਵਕ ਨੂੰ ਆਵਾਜ਼ ਮਾਰ, ਪਹਿਲਾਂ ਮੈਨੂੰ ਦਵਾਈ ਲਿਆ ਕੇ ਦਵੇ, ਫੇਰ ਹੀ ਮੈਂ ਤੈਨੂੰ ਲੈ ਕੇ ਤੁਰਾਂ।
ਅੱਛਾ, ਚਲੋ ਵੇਖਦੀ ਆ, ਇਹ ਵੀ ਘਰ ਨਹੀਂ ਟਿਕਦਾ। ਮੈਂ ਕਰਦੀ ਆ ਗੱਲ। ਆਏ।
ਦੱਸ, ਇਹਦੇ ਚ ਤੇ ਮਾਸਾ ਜਰਾਂਦ ਹੀ ਨਹੀਂ ਹੈਗੀ। ਅੱਜ ਕੱਲ ਤੇ ਅਲੋਕਾਰ ਹੀ ਕੁੜੀਆਂ ਬੱਚੇ ਜੰਮਦੀਆਂ, ਇਹ ਵੀ ਬੱਚੇ ਜੰਮੇ ਆ। ਅੱਜ ਕੱਲ ਦੀਆਂ ਤੇ ਅਲੋਕਾਰ ਹੀ ਜੰਮਦੀਆਂ। ਆਹ ਹੋ ਗਿਆ ਈ, ਉਹ ਹੋ ਗਿਆ ਈ, ਨਾ ਕੰਮ ਨਾ ਕਾਰ, ਕੋਈ ਕੰਮ ਕਹੋ, ਹਾਏ ਲੱਤ ਪੀੜ, ਹਾਏ ਲੱਕ ਪੀੜ। ਦੱਸ, ਉਹ ਪਰਦੇਸਾਂ 'ਚ ਬੈਠਾ, ਹੁਣੇ ਉਹਨੂੰ ਫੋਨ ਘੁਮਾ ਦੇਗੀ। ਇਹਦਾ ਮੈਂ ਕੀ ਕਰਾਂ? ਜਿੰਨਾ ਚਿਰ ਮੈਂ ਇਹਨੂੰ ਆਪਣਾ ਦੁੱਖ ਨਾ ਨਾ ਦੱਸਾਂ, ਓਨਾ ਚਿਰ ਨਹੀਂ ਇਹ ਸਮਝਦੀ। ਇਹ ਆਪਣੀ ਹੀ ਸੁਣਾਈ ਜਾਂਦੀ, ਮੈਨੂੰ ਆਹ ਹੋ ਗਿਆ, ਮੈਨੂੰ ਉਹ ਹੋ ਗਿਆ, ਮੈਨੂੰ ਆਹ ਹੋ ਗਿਆ। ਮੈਂ ਦੱਸ ਕੀ ਕਰਾਂ?
ਹਾਂਜੀ ਮੰਮੀ।
ਹਾਂ।
ਭਾਬੀ ਆਵਾਜ਼ਾਂ ਦੇਣ ਡੇ, ਕੀ ਗੱਲ ਹੈ?
ਉਹ ਦਿੰਦੀ ਰਹਿੰਦੀ ਆਵਾਜ਼ਾਂ। ਤੂੰ ਮੇਰੀ ਗੱਲ ਸੁਣ, ਪਹਿਲਾਂ ਜਾ, ਮੇਰਾ ਤੇ ਆਪ ਸਿਰ ਪਾਟਣ ਡਿਆ, ਉਹਦੀਆਂ ਆਵਾਜ਼ਾਂ ਨੂੰ ਮੈਂ ਕੀ ਕਰਾਂ? ਮੈਨੂੰ ਜਾ ਕੇ ਦਵਾਈ ਲਿਆ ਕੇ ਦੇ।
ਮੇਰੀ ਗੱਲ ਸੁਣੋ, ਭਾਬੀ ਦਾ ਬੜਾ ਮੂੰਹ ਲਾਲ ਜਿਹਾ ਕਰਾਇਆ ਜੇ, ਬੜੀਆਂ ਘਬਰਾਹਟ ਜਿਹੀ ਹੋਣੀ ਭਾਬੀ ਨੂੰ, ਕਿਤੇ ਦੌੜ ਦੌੜ ਤਾਂ ਨਹੀਂ ਲਵਾਤੀ ਤੁਸੀਂ?
ਜਾ ਵੇ ਕੰਮ ਕਰ, ਤੂੰ ਇਹੋ ਜਿਹੀਆਂ ਗੱਲਾਂ ਹੀ ਮਾਰਦਾ ਰਹਿਣਾ। ਦੌੜਨ ਮੈਂ ਤੇ ਬਾਗ ਚ ਲਈ ਫਿਰਦੀ ਉਹਨੂੰ।
ਤੇ ਮੈਂ ਏਦਾਂ ਕਰਦਾ, ਭਾਬੀ ਮੈਨੂੰ ਕਹਿਣ ਡੇ ਸੀ।
ਹਾਂ।
ਆਂਦੇ ਵੀ ਮੈਨੂੰ ਵੀ ਨਾਲ ਲੈ ਆ ਤੇ ਮੰਮੀ ਨੂੰ ਵੀ ਨਾਲ ਲੈ ਆ, ਦਵਾਈ ਲੈ ਆ।
ਵੇ ਤੂੰ ਮੇਰੀ ਹਸਪਤਾਲੋਂ ਨਾ ਚੁੱਕ ਲਿਆਈਂ, ਮੈਨੂੰ ਆ ਗਲੀ ਚੋਂ ਲਿਆ ਦੇ। ਮੈਨੂੰ ਤੇ ਮਾਰ ਗੋਲੀ ਪਹਿਲਾਂ ਲਿਆ ਕੇ।
ਉਹ ਪਹਿਲਾਂ ਭਾਬੀ ਨੂੰ ਤੇ ਵੇਖ ਲਾਂ।
ਫਿੱਟੇ ਮੂੰਹ ਤੁਹਾਡਾ, ਮਾਂ ਨੂੰ ਨਾ ਵੇਖ, ਜਾ ਭਾਬੀ ਨੂੰ ਵੇਖ ਲੈ ਪਹਿਲਾਂ। ਉਹ ਤੇ ਏਦਾਂ ਹੀ ਖੇਖਣ ਕਰਦੀ ਰਹਿੰਦੀ। ਉਹ ਵੇ ਕਿੰਨੀ ਦਵਾਈ ਲਿਆ ਕੇ ਦਿੱਤੀ, ਲਿਫਾਫਾ ਭਰਿਆ, ਉਹਨੂੰ ਹੱਥ ਨਹੀਂ ਲਾਉਂਦੀ ਤੇ ਡਾਕਟਰ ਕੋਲ ਲੈ ਜਾਓ ਮੈਨੂੰ, ਡਾਕਟਰ ਕੋਲ ਲੈ ਜਾਓ। ਇਹਨੇ 10 ਸਾਲ ਕਰ ਨਿਆਣਾ ਜੰਮਣਾ, ਮੈਂ ਨਹੀਂ ਜੰਮਿਆ ਤੁਹਾਨੂੰ?
ਆ ਜਾ ਮਾਤਾ, ਕੀ ਪਤਾ ਸਾਨੂੰ ਜੰਮ ਕੇ ਕਿਹੜਾ ਰੰਗ ਲਾਤੇ।
ਫਿੱਟੇ ਮੂੰਹ ਤੁਹਾਡਾ, ਇਹੋ ਕੁਝ ਸੁਣਨਾ ਕੱਲ ਨੂੰ ਸਾਰੀਆਂ ਮਾਵਾਂ ਨੇ।
ਲੈ।
ਜਦੋਂ ਵੱਡੇ ਹੋ ਜਾਂਦੇ ਉਦੋਂ ਮਾਵਾਂ ਨੂੰ ਗੱਲਾਂ ਸੁਣਾਉਣ ਲੱਗ ਪੈਂਦੇ ਆ।
ਮਾਤਾ, ਮਜ਼ਾਕ ਕਰਦਾ, ਤੈਨੂੰ ਵੀ ਪਤਾ ਹੈ।
ਤੇਰਾ ਚੰਗਾ ਮਜ਼ਾਕ ਹੀ।
ਹੁਣ ਮੈਂ ਇੱਕ ਦੱਸੋ ਕਿਹਦੀ ਦਵਾਈ ਲਿਆਵਾਂ, ਭਾਬੀ ਦੀ ਲਿਆਵਾਂ ਪਹਿਲਾਂ ਕਿ ਤੁਹਾਡੀ ਲਿਆਵਾਂ?
ਪਹਿਲਾਂ ਮੈਨੂੰ ਗੋਲੀ ਲਿਆ ਕੇ ਦੇ, ਮੈਂ ਖਾਊਂਗੀ ਤੇ ਉੱਠੂੰਗੀ, ਫੇਰ ਹੀ ਉਹਨੂੰ ਲੈ ਕੇ ਜਾਏਂਗਾ।
ਚੱਲ ਵੇਖਣਾ ਮੈਂ ਕੀ ਕਰਨਾ।
ਜਾ ਵੇਖੀ ਜਾ।
ਓਦਾਂ ਭਾਬੀ ਨੂੰ ਕਹਿੰਦੇ ਤੁਹਾਡੇ ਕਿਹੜਾ ਨਖਰੇ ਮਾਣ, ਸਿਰ ਪੀੜ ਦਾ ਬਹਾਨਾ ਹੀ ਆ।
ਫਿੱਟੇ ਮੂੰਹ ਤੁਹਾਡਾ ਜੀ, ਗੰਦੀ ਔਲਾਦ ਈ।
ਭਾਬੀ, ਬੜੀ ਖੁਸ਼ਬੂ ਫੈਲਾਈ ਓ, ਆਪ ਤੋਂ ਮੂੰਹ ਢੱਕਿਆ।
ਖੁਸ਼ਬੂ ਤਾਂ ਫੈਲਾਈ ਕਿ ਤੁਹਾਡੀ ਪਸੰਦ ਦੀ ਚੀਜ਼ ਬਣਾਈ ਹੈ। ਮੈਨੂੰ ਬਰਦਾਸ਼ਤ ਨਹੀਂ ਹੁੰਦਾ ਜੀਰੇ ਦਾ ਤੜਕਾ, ਨਾ ਹੀ ਮੈਂ ਪਨੀਰ ਦੀ ਸਬਜ਼ੀ ਖਾ ਸਕਦੀ ਹਾਂ। ਮੈਨੂੰ ਤਾਂ ਬਾਕ ਆਉਣੇ ਸ਼ੁਰੂ ਹੋ ਜਾਂਦੇ ਨੇ।
ਤੁਸੀਂ ਉਹ ਬਣਾਇਆ ਕਰੋ ਜਿਹੜੀ ਚੀਜ਼ ਤੁਹਾਨੂੰ ਪਸੰਦ ਆ। ਨਾਲੇ ਤੁਸੀਂ ਐਵੇਂ ਕੰਮ ਕਰਨ ਦੇ ਜੇ ਕੰਮ ਮੰਮੀ ਨੂੰ ਕਹੋ ਨਾ ਕਰ ਦੇਣਾ ਸਾਰਾ ਹੀ।
ਕਮਲਿਆ, ਤੈਨੂੰ ਕੀ ਪਤਾ ਹੋਵੇ ਕਿ ਇਸ ਹਾਲਤ 'ਚ ਕਈ ਚੀਜ਼ਾਂ ਪਸੰਦ ਨਹੀਂ ਆਉਂਦੀਆਂ ਤੇ ਕੁਝ ਇਹੋ ਜਿਹੀਆਂ ਚੀਜ਼ਾਂ ਪਸੰਦ ਆਉਂਦੀਆਂ ਜਿਹੜੇ ਸਾਰਾ ਪਰਿਵਾਰ ਨਹੀਂ ਖਾ ਸਕਦਾ। ਫਿਰ ਮੈਂ ਆਪਣੀ ਪਸੰਦ ਥੋੜੀ ਵੇਖਣੀ ਆ, ਮੈਂ ਤਾਂ ਤੁਹਾਡੀ ਸਾਰਿਆਂ ਦੀ ਵੇਖਣੀ ਨਾ ਪਸੰਦ। ਦੱਸ, ਕੋਈ ਗੱਲ ਨਹੀਂ, ਮੈਂ ਕੁਝ ਹੋਰ ਖਾ ਲਾਂਗੀ ਬਣਾ ਕੇ। ਤੂੰ ਏਦਾਂ ਕਰ, ਮੰਮੀ ਦੀ ਸੁਣ ਲਈ ਗੱਲ ਕੀ ਕਹਿੰਦੇ ਸੀ, ਤੇ ਚਲ ਆ ਫਿਰ ਗੱਡੀ ਕੱਢ, ਲੈ ਚੱਲ ਸਾਨੂੰ ਡਾਕਟਰ ਤੇ, ਮੈਨੂੰ ਵੀ ਦਵਾਈ ਕਰਵਾ ਦੇ ਤੇ ਮੰਮੀ ਨੂੰ ਵੀ ਕਰਵਾ ਦੇ।
ਭਾਬੀ, ਤੂੰ ਵੀ ਤੀਜੇ ਕੁ ਦਿਨ ਡਾਕਟਰ ਕੋਲ ਤੁਰੀ ਰਹਿੰਦੀ, ਕਿਤੇ ਡਾਕਟਰ ਤੇ ਨਹੀਂ ਪਸੰਦ ਆ ਗਿਆ ਤੈਨੂੰ?
ਨਹੀਂ ਵੇ, ਡਾਕਟਰ ਕਾਹਨੂੰ ਪਸੰਦ ਆਣਾ ਹੈ? ਮੇਰੀ ਹਾਲਤ ਹੀ ਏਦਾਂ ਦੀ ਹੈ, ਕੀ ਕਰਾਂ? ਆ ਜਿਹੜਾ ਤੇਰਾ ਭਤੀਜਾ ਕਿ ਪਤਾ ਨਹੀਂ ਭਤੀਜੀ ਜਿਹੜੀ ਆਉਣ ਵਾਲੀ ਹੈ ਨਾ, ਆਈਓ ਨਹੀਂ ਮਾਣ ਹੈਗਾ ਕਿਸੇ ਪਾਸਿਓਂ। ਮੈਨੂੰ ਇੰਨਾ ਕੁ ਅੰਦਰੋਂ ਤਕਲੀਫ ਹੁੰਦੀ ਹੈ, ਮੈਨੂੰ ਡਾਕਟਰ ਕੋਲ ਬਦੋ ਬਦੀ ਜਾਣਾ ਪੈਂਦਾ, ਨਾ ਤੇ ਮੇਰਾ ਚਿੱਤ ਕਰਦਾ ਜਾਣ ਨੂੰ, ਦੱਸ।
ਭਾਬੀ, ਇੱਕ ਗੱਲ ਆ, ਭਾਵੇਂ ਭਤੀਜਾ ਆਵੇ ਭਤੀਜੀ ਆਵੇ, ਮੈਂ ਲੱਡੂ ਵੰਡਣੇ, ਮੈਂ ਖੁਸ਼ ਪੂਰਾ ਹੋਣਾ ਹੀ, ਭੰਗੜੇ ਪਾਉਂਦੇ ਹੋਣਾ ਹੀ ਮੈਂ।
ਤੂੰ ਖੁਸ਼ ਹੋ ਲਈ ਤੇ ਜਾ ਮੰਮੀ ਨੂੰ ਕਹੋ ਮੈਨੂੰ ਪਹਿਲਾਂ ਨਾ ਲੈ ਕੇ ਜਾਣ, ਮੇਰੇ ਕੋਲ ਸੱਚੀ ਬਰਦਾਸ਼ਤ ਨਹੀਂ ਹੁੰਦੀ ਦਰਦ।
ਮੈਂ ਮਾਤਾ ਨੂੰ ਬੁਲਾਉਣਾ ਬਾਹਰ।
ਛੇਤੀ ਬੁਲਾ, ਮੇਰੇ ਬੜੀ ਦਰਦ ਹੋਣ ਡਈ ਸੀ।
ਮਾਤਾ
ਹਾਂ।
ਆ ਜਾ ਮਾਤਾ। ਮਾਤਾ, ਛੇਤੀ ਆ, ਮੈਨੂੰ ਲੱਗਦਾ ਭਾਬੀ ਦੇ ਜ਼ਿਆਦਾ ਦਰਦ ਹੋਣ ਡਈ ਆ।
ਹਾਂ। ਓਹੋ, ਕੀ ਹੋ ਗਿਆ ਵਾ?
ਉਹ ਆ ਛੇਤੀ ਆ, ਭਾਬੀ ਦੇ ਦਰਦ ਬੜੀ ਹੋਣ ਡਈ ਓ।
ਭਾਬੀ ਨਾਲ ਜ਼ਿਆਦਾ ਤੇ ਤੂੰ ਤੜਫਣ ਡਿਆ ਵਾ। ਕੁਛ ਨਹੀਂ ਹੁੰਦਾ, ਉੱਥੇ ਦਵਾਈ ਪਈ, ਜਾ ਦੇ ਦੇ ਉਹਨੂੰ ਗੋਲੀ।
ਮਾਤਾ, ਕਹੀ ਜੀ ਸੱਸ ਆ ਤੂੰ, ਤੂੰ ਉਹ ਗੱਲ ਫੇ ਸੱਸਾਂ ਵਾਲੀ ਕਰਨ ਡਈ ਆ।
ਵੇ ਮੈਂ ਆਉਣੀ ਆ, ਜਦੋਂ ਮੈਂ ਉਹਨੂੰ ਘੁੱਟ ਪਾਣੀ ਦੇ ਦਿੱਤਾ ਤਾਂ ਉਸੇ ਵੇਲੇ ਚੰਗੀ ਭਲੀ ਹੋ ਜਾਣਾ।
ਤੇਰਾ ਦਿਲ ਆ ਮਾਤਾ ਪੱਥਰ ਈ। ਹੁਣ ਮੈਨੂੰ ਉਹ ਦਰਦ ਦਾ, ਮੈਨੂੰ ਇਸ ਚੀਜ਼ ਦਾ ਪਤਾ ਹੀ ਨਹੀਂ ਆ। ਔਰਤ ਹੀ ਔਰਤ ਦਾ ਦਰਦ ਸਮਝਦੀ ਆ, ਹੁਣ ਮੈਨੂੰ ਕੀ ਪਤਾ ਕੀ ਕਰਨ ਦਰਦ ਹੋਣ ਡਈ ਆ। ਤੂੰ ਥੋੜੀ ਬਹੁਤੀ ਸ਼ਰਮ ਕਰ ਲੈ ਮਾਤਾ, ਉੱਠ ਕੇ ਵੇਖ ਲੈ।
ਵੇ ਮੇਰੀ ਸੁਣ ਗੱਲ ਸੇਵਕ, ਹਜੇ ਤੇ ਕੋਈ ਟਾਈਮ ਨਹੀਂ ਪੂਰਾ, ਕੁਛ ਨਹੀਂ, ਉਹਦੇ ਉਂਝ ਜਰਾਂਦ ਨਹੀਂ ਕਰਦੀ।
ਉਹ ਆ ਕੇ ਇੱਕ ਵਾਰੀ ਵੇਖ ਤੇ ਲੈ, ਔਰਤ ਹੀ ਔਰਤ ਦੀ ਦੁਸ਼ਮਣ ਬਣੀ ਆ। ਸੱਸ ਬਣ ਕੇ ਨਾ ਸੋਚ, ਇੱਕ ਵਾਰੀ ਮਾਂ ਬਣ ਕੇ ਸੋਚ ਲੈ ਉਹਦੀ। ਉੱਠ ਕੇ ਆ ਮਾੜਾ ਜਿਹਾ।
ਚੱਲ ਜਾਂ ਕਹਿੰਦੇ ਜਾਣ ਖਾਦੀ ਮੈਂ।
ਹੱਦ ਹੁੰਦੀ ਯਾਰ।
ਮੰਮੀ,
ਮਾਤਾ ਆ ਛੇਤੀ।
ਆਏ ਹਾਏ, ਕੀ ਹੋ ਗਿਆ? ਕੀ ਹੋ ਗਿਆ?
ਮੰਮੀ, ਮੇਰੇ ਦਰਦ ਬੜੀ ਹੁੰਦੀ।
ਫੜ ਘੁੱਟ ਪਾਣੀ ਪੀ, ਫੜ ਫੜ। ਹਾਏ ਹਾਏ, ਕਿਤੇ ਮਾਸਾ ਹਿੰਮਤ ਨਹੀਂ ਹੈਗੀ ਅੱਜ ਕੱਲ ਦੀਆਂ ਕੁੜੀਆਂ 'ਚ।
ਮੰਮੀ, ਮੇਰੇ ਕੋਲ ਨਹੀਂ ਬਰਦਾਸ਼ਤ ਹੁੰਦੀ।
ਵੇਖਾਂ ਜੇ ਖੇਖਣ ਕਰਨ ਡਈ ਆ ਇਹਨੇ।
ਉਹ ਮਾਤਾ, ਸ਼ਰਮ ਕਰ ਥੋੜੀ ਬਹੁਤੀ। ਚਲ ਆ ਭਾਬੀ, ਉੱਠ ਬਾਹਰ ਤੱਕ ਆ ਮੇਰੇ ਨਾਲ, ਤੈਨੂੰ ਮੈਂ ਲੈ ਜਾਣਾ ਗੱਡੀ ਪਾ ਕੇ। ਆ ਤੂੰ ਠਾ, ਉੱਠ ਕੇ ਠਾ ਤੇ ਸਹੀ ਤੂੰ।
ਲੈ ਫੜ।
ਹਾਏ।
ਜਾ ਲੈ ਜਾ।
ਸ਼ਰਮ ਕਰ, ਹੱਥ ਹੀ ਪਾਲਾ ਮਾੜਾ ਮੋਟਾ।
ਵੇਖੀ ਡਾਕਟਰ ਨੇ ਵੀ ਤੈਨੂੰ ਬੋਲਣਾ ਹੀ। ਜਾ ਲੈ ਜਾ।
ਚੁੱਪ ਕਰ ਜਾ ਮਾਤਾ, ਤੇਰੇ ਨਾਲ ਤੇ ਗੱਲ ਕਰਨਾ ਬੇਕਾਰ ਆ।
ਤੈਨੂੰ ਜਿਹੜਾ ਭਰਾ ਦਾ ਫਿਕਰ ਲੱਗਾ, ਜਾ।
ਘੱਟੋ ਘੱਟ ਉਹ ਨਹੀਂ ਇੱਥੇ ਹੈਗਾ, ਆਪ ਹੀ ਥੋੜਾ ਬਹੁਤਾ ਸੋਚ ਲਓ।
ਚੰਗਾ, ਚੁੱਪ ਕਰਕੇ ਤੇ ਤੁਰਿਆ ਜਾ, ਬੋਲ ਨਾ ਜ਼ਿਆਦਾ। ਮਾਂ ਦੀ ਭੋਰਾ ਫਿਕਰ ਨਹੀਂ, ਉਹਨੂੰ ਲੈ ਗਈ ਏ। ਇਹ ਅਲੋਕਾਰ ਜਵਾਕ ਜੰਮਣ ਲੱਗੀ ਏ, ਅਸੀਂ ਭਲਾ ਜੰਮੇ ਆ? ਉਹਨੂੰ ਲੈ ਗਈ ਏ ਲੱਲੇ ਪੋਚੇ ਲਾ ਕੇ। ਇਹਨੂੰ ਇੱਕ ਡੀ ਆਖਰ ਆਈ ਮੁੰਡੇ ਨੂੰ, ਮਾਂ ਦੀ ਭੋਰਾ ਫਿਕਰ ਨਹੀਂ, ਭਰਜਾਈ ਦੀ ਪਈ, ਉਹਨੂੰ ਲੈ ਕੇ ਤੁਰ ਪਿਆ ਵਾ। ਜਾਂਦੇ ਅਗਲੇ ਡਾਕਟਰ ਨੇ ਲਿਆਓ 700 ਰੁਪਈਆ ਫੀਸ ਤੇ ਬਾਅਦ ਚ ਕੋਈ ਗੱਲ ਕਰੂਗਾ। ਐਡਾ ਚਿੱਠਾ ਦਵਾਈ ਦਾ ਦੇ ਕੇ ਤੋਰ ਦੂ ਇਹਨੂੰ। ਇਹਨਾਂ ਨੂੰ ਕੀ, ਇਹਨੂੰ ਕਾਹਦੀ ਟੈਨਸ਼ਨ ਹੈ? ਮੁੰਡਾ ਤੇ ਮੇਰਾ ਪਰਦੇਸਾਂ 'ਚ ਧੱਕੇ ਖਾਣ ਡਿਆ ਗਰਮੀ 'ਚ। ਮੈਂ ਤਾਂ ਲੰਮੇ ਪਵਾਂ, ਆਪੇ ਆ ਜਾਏਗੀ। ਜੇ ਉਹਨੇ ਦਾਖਲ ਕਰ ਲਿਆ, ਮੈਂ ਵੀ ਬਾਜ਼ਾਰੋਂ ਰੋਟੀ ਮੰਗਾ ਕੇ ਖਾ ਲੈਣੀ। ਆ ਗਿਆ ਸੇਵਕ? ਵੇ ਸੇਵਕ, ਬੋਲਦਾ ਨਹੀਂ? ਬੋਲ ਕੁਛ।
ਜਾ ਮਾਤਾ, ਲੈ ਆ ਆਪਣੀ ਦਵਾਈ, ਤੇਰੀ ਜ਼ਰੂਰੀ ਸੀ, ਭਾਬੀ ਦੀ ਨਹੀਂ ਜ਼ਰੂਰੀ ਇੰਨੀ ਦਵਾਈ।
ਸੇਵਕ, ਕੀ ਕਹਿਣ ਡਿਆ ਵਾਂ? ਵੇ ਬੋਲ ਕੁਛ, ਮੇਰਾ ਤਾਂ ਦਿਲ ਨਿਕਲ ਨਿਕਲ ਜਾਣ ਡਿਆ ਸੇਵਕ।
ਮਾਤਾ, ਬੋਲਣ ਨੂੰ ਰਿਹਾ ਹੋਵੇ ਕੋਈ ਤਾਂ ਮੈਂ ਬੋਲਾਂ। ਕੀ ਛੱਡਿਆ ਈ ਤੂੰ?
ਹਾਏ, ਕੀ ਹੋਇਆ?
ਕਰਾ ਲਾ ਕੰਮ, ਚੜਾ ਲਾ ਕੋਠੇ ਤੇ, ਲਵਾਇਆ ਉਹਦੇ ਕੋਲੋਂ ਕੱਪੜੇ ਜਿਹੜੇ ਤਾਰ ਤੇ ਸੁੱਕਣੇ ਪਏ ਆ, ਪਈ ਆ ਹਸਪਤਾਲ। ਜਿਹੜੀਆਂ ਖੁਸ਼ੀਆਂ 2 ਮਹੀਨੇ ਬਾਅਦ ਹੋਣੀਆਂ ਹੈ ਨਾ, ਹੁਣ ਉਹ ਵੀ ਨਹੀਂ ਹੋਣੀਆਂ।
ਹਾਏ ਸੇਵਕ, ਕੀ ਕਹਿਣ ਡਿਆ ਵਾਂ? ਦੱਸ ਮੈਨੂੰ।
ਖਤਮ ਹੀ ਕਹਾਣੀ ਮਾਤਾ ਹੁਣ।
ਕਾਹਦੀ?
ਬਸ ਜਿਹੜੇ ਚਾਅ ਮੈਨੂੰ ਹੈਗੇ ਸੀ ਨਾ, ਮੇਰਾ ਭਤੀਜਾ ਭਤੀਜੀ ਆਉਣੀ ਸੀ, ਮੈਂ ਲੱਡੂ ਵੰਡਣੇ, ਸਭ ਖਤਮ ਐਂਡ ਆ, ਪਈ ਉਹ ਹਸਪਤਾਲ।
ਹਾਏ ਸੇਵਕ, ਇਹ ਕੀ ਕਹਿਣ ਡਿਆ ਤੂੰ?
ਤੇਰੇ ਕਰਕੇ ਹੋਇਆ ਮਾਤਾ ਇਹ ਸਭ।
ਹਾਏ ਰੱਬਾ, ਕੀ ਕਰਾਂ ਮੈਂ? ਹਾਏ ਰੱਬਾ, ਕੀ ਹੋ ਗਿਆ?
ਮਾਤਾ, ਤੇਰੇ ਵਰਗੀਆਂ ਹੀ ਸੱਸਾਂ ਹੁੰਦੀਆਂ ਈ, ਜਿਹੜੀਆਂ ਕਦੀ ਮਾਂ ਨਹੀਂ ਬਣ ਸਕਦੀਆਂ ਨੂੰਹਾਂ ਦੀਆਂ। ਜੇ ਤੂੰ ਅੱਜ ਮਾਂ ਬਣ ਕੇ ਵਿਖਾਇਆ ਹੁੰਦਾ ਨਾ, ਤੇ ਇਹ ਕਹਿਰ ਨਾ ਕਮਾਉਂਦਾ। ਕਰ ਵੀਰੇ ਨੂੰ ਫੋਨ ਆਪੇ ਹੁਣ, ਮੈਂ ਨਹੀਂ ਕਰਦਾ। ਕਸੂਰਵਾਰ ਤੂੰ ਹੈਗੀ ਇਹਦੀ।
ਹਾਏ ਵੇ, ਮੈਂ ਕੀ ਫੋਨ ਕਰਾਂ? ਮੈਂ ਕੀ ਫੋਨ ਕਰਾਂ ਉਹਨੂੰ?
ਕਰ, ਪਈ ਹਸਪਤਾਲ ਜਾ, ਲੈ ਆ ਆਪਣੀ ਦਵਾਈ ਲਿਆ ਤੂੰ, ਤੇਰਾ ਸਿਰ ਦਰਦ ਜ਼ਿਆਦਾ ਜ਼ਰੂਰੀ ਸੀ ਭਾਬੀ ਨਾਲੋਂ।
ਸੇਵਕ, ਸੇਵਕ, ਮੈਂ ਆਪਣੇ ਪੁੱਤ ਨੂੰ ਕਿੱਦਾਂ ਫੋਨ ਕਰਾਂ? ਸੇਵਕ, ਬੋਲ ਪੁੱਤ, ਮੈਂ ਕੀ ਆਖਾਂ ਉਹਨੂੰ, ਮੈਂ ਕੀ
ਮਾਤਾ, ਤੂੰ ਏਦਾਂ ਕਹਿਣ ਡਈ, ਮੈਨੂੰ ਇਹ ਦੱਸ ਵੀਰੇ ਨੂੰ ਕੀ ਕਰੂੰਗਾ ਮੈਂ ਫੋਨ ਕਰਕੇ?
ਰੱਬਾ, ਲੋਕੀ ਇਹਨਾਂ ਖੁਸ਼ੀਆਂ ਲੱਭਦੇ ਆ, ਮੈਂ ਇਹ ਖੁਸ਼ੀਆਂ ਆਪਣੇ ਹੱਥੋਂ ਆਪੇ ਗਵਾ ਲਈਆਂ। ਰੱਬਾ, ਮੈਂ ਕਿੱਡੀ ਪਾਪਣ ਆ, ਮੈਂ ਕੀ ਕਰਾਂ?
ਮੈਂ ਵੀਰੇ ਨੂੰ ਫੋਨ ਕਰਕੇ ਕੀ ਕਹੂੰਗਾ? ਤੇ ਅਸੀਂ ਭਾਬੀ ਦੀ ਸੰਭਾਲ ਨਹੀਂ ਕਰ ਸਕੇ, ਦੇਖਭਾਲ ਨਹੀਂ ਕਰ ਸਕੇ ਉਹਦੀ, ਕੀ ਕਹੂੰਗਾ ਉਹਨੂੰ ਮੈਂ?
ਸੇਵਕ, ਮੈਂ ਕੀ ਕਰਾਂ, ਦੱਸ ਮੈਨੂੰ।
ਮਾਤਾ, ਤੇਰੇ ਨਾਲੋਂ ਵੱਧ ਚਾਅ ਮੈਨੂੰ ਹੀ। ਕੀ ਪਤਾ ਮੈਂ ਭਤੀਜੀ ਹੋਣੀ ਕਿ ਭਤੀਜਾ ਆਉਣਾ, ਮੈਂ ਲੱਡੂ ਵੰਡਣੇ, ਸਭ ਚਾਅ ਮੇਰੇ ਵਿੱਚੇ ਰੋਲਤੇ ਤੇਰੀ ਵਜ੍ਹਾ ਨਾਲ। ਅਜੇ ਵੀ ਮੌਕਾ ਈ, ਚਲ ਜਾ ਉਹਦੇ ਕੋਲ, ਪਈ ਹਸਪਤਾਲ। ਇੱਥੋਂ ਤੱਕ ਡਾਕਟਰਾਂ ਨੇ ਇਹ ਵੀ ਕਹਿਤਾ ਸੀ ਸ਼ਾਇਦ ਹੀ ਇਹ ਬਚੇ।
ਹਾਂ ਸੇਵਕ, ਚੱਲ ਲੈ ਚੱਲ ਮੈਨੂੰ ਉਹਦੇ ਕੋਲ। ਮੇਰੇ ਕੋਲ ਬੜੀ ਵੱਡੀ ਸੇਵਕ ਗਲਤੀ ਹੋ ਗਈ, ਮੇਰੀ ਗਲਤੀ ਦਾ ਨਤੀਜਾ ਨਿਕਲੇ। ਸੇਵਕ, ਚੱਲ ਚੱਲੀਏ ਪੁੱਤ।
ਮਾਤਾ, ਮੇਰੀ ਹਿੰਮਤ ਨਹੀਂ ਪੈਣ ਡਈ।
ਚੱਲ ਪੁੱਤ ਚੱਲੀਏ, ਚੱਲ ਉੱਠ।
ਸਤਿ ਸ਼੍ਰੀ ਅਕਾਲ ਜੀ।
ਸਾਰਿਆਂ ਨੂੰ।
ਹਾਂਜੀ, ਅੱਜ ਦੀ ਵੀਡੀਓ ਹੈਗੀ ਸੀ ਕਿ ਇੱਕ ਔਰਤ ਹੀ ਔਰਤ ਦੀ ਦੁਸ਼ਮਣ ਬਣ ਜਾਂਦੀ ਹੈ ਉਸ ਮੌਕੇ ਤੇ ਕਿ ਜਦੋਂ ਔਰਤ ਨੂੰ ਹੀ ਪਤਾ ਹੁੰਦਾ ਹੈ ਕਿ ਇਹ ਕਿਸ ਦਰਦ ਵਿੱਚ ਹੈਗੀ ਹੈ। ਜ਼ਿਆਦਾਤਰ ਤੁਸੀਂ ਘਰਾਂ 'ਚ ਦੇਖਿਆ ਹੋਏਗਾ, ਤਕਰੀਬਨ ਬਹੁਤ ਘਰਾਂ 'ਚ ਇੱਦਾਂ ਹੈ ਕਿ ਜਦੋਂ ਇੱਕ ਲੇਡੀ ਪ੍ਰੈਗਨੈਂਟ ਹੁੰਦੀ ਹੈ ਨਾ, ਤਾਂ ਉਹਦੀ ਜਠਾਣੀ, ਦਰਾਣੀ, ਨਨਾਣ ਜਾਂ ਸੱਸ ਕੋਈ ਨਾ ਕੋਈ ਨਾ ਉਹਨੂੰ ਨਾਟਕਬਾਜ਼ ਦੇ ਵਿੱਚ ਲੈ ਲੇਗਾ ਉਸ ਪੋਜੀਸ਼ਨ ਨੂੰ ਕਿ ਅਸੀਂ ਵੀ ਤਾਂ ਪ੍ਰੈਗਨੈਂਟ ਹੈਗੇ ਸਾਂ, ਅਸੀਂ ਤਾਂ ਬੱਚੇ ਜੰਮੇ ਨੇ, ਇਹਨੂੰ ਕੋਈ ਵੱਖਰੀਆਂ ਦਰਦਾਂ ਆਉਂਦੀਆਂ, ਇਹਨੂੰ ਵੱਖਰੀ ਤਕਲੀਫ ਹੁੰਦੀ ਹੈ, ਇਹਦੇ ਵੱਖਰੇ ਜਿਹੇ ਖੇਖਣ ਹੈਗੇ ਆ। ਪਰ ਪਲੀਜ਼, ਹਰ ਇਨਸਾਨ ਦਾ ਆਪਣਾ ਆਪਣਾ ਹਿਸਾਬ ਹੁੰਦਾ ਵਾ। ਕਿਸੇ ਨੂੰ ਕੋਈ ਫੀਵਰ ਕਿਸੇ ਤਰੀਕੇ ਦਾ, ਕਿਸੇ ਦੇ ਢਿੱਡ ਪੀੜ ਕਿਸ ਤਰੀਕੇ ਦੀ। ਸੋ ਜਦੋਂ ਇੱਕ ਔਰਤ ਦੇ ਅੰਦਰੋਂ ਇੱਕ ਬੱਚਾ ਜੰਮਣਾ ਕੋਈ ਛੋਟੀ ਗੱਲ ਨਹੀਂ ਹੈਗੀ, ਇਹ ਪਰਮਾਤਮਾ ਨੇ ਬਖਸ਼ ਔਰਤ ਨੂੰ ਹੀ ਦਿੱਤੀ ਹੈ। ਪਰ ਫਿਰ ਵੀ ਇਸ ਚੀਜ਼ ਦਾ ਦਰਦ ਸਭ ਤੋਂ ਜ਼ਿਆਦਾ ਮੈਂ ਸਮਝਦੀ ਕਿ ਬੰਦੇ ਸਮਝ ਲੈਂਦੇ ਨੇ, ਔਰਤਾਂ ਘੱਟ ਸਮਝਦੀਆਂ ਘਰ ਵਿੱਚ। ਉਹਨਾਂ ਦਾ ਤਾਂ ਨਿੱਤ ਦਾ ਕਲੇਸ਼ ਹੀ ਰਹਿੰਦਾ ਹੈ ਆਪਣੀਆਂ ਨੂੰਹਾਂ ਨਾਲ ਜਾਂ ਆਪਣੀਆਂ ਸ਼ਰੀਕਣਾਂ ਨਾਲ ਕਿ ਲੈ ਜ਼ਿਆਦਾ ਹੀ ਨਖਰੇ ਕਰਦੀ, ਔਰ ਉਸ ਹਾਲਤ 'ਚ ਵੱਧ ਤੋਂ ਵੱਧ ਕੰਮ ਲੈਣਗੇ, ਕੱਪੜੇ ਧਵਾਉਣਗੇ, ਭਾਰਾ ਵੀ ਕੰਮ ਲੈ ਲੈਣਗੇ, ਵੇਖਣਗੇ ਨਹੀਂ ਕਿ ਅਸੀਂ ਜਦੋਂ ਉਸ ਪੋਜੀਸ਼ਨ 'ਚ ਸਾਂ, ਉਸ ਹਾਲਤ 'ਚ ਸਾਂ, ਤੇ ਸਾਨੂੰ ਕੀ ਸੁੱਖ ਅਸੀਂ ਮੰਗਦੇ ਸਾਂ ਕਿ ਸਾਡੇ ਲਈ ਕੋਈ ਸੋਚੇ। ਤੇ ਤੁਸੀਂ ਵੀ ਉਹਦੇ ਬਾਰੇ ਇੰਜ ਸੋਚੋ। ਕੁਝ ਲੋਕ ਆਪਣੀਆਂ ਅਣਗਹਿਲੀਆਂ ਇੱਦਾਂ ਦੀਆਂ ਕਰਕੇ ਆਪਣੇ ਘਰ ਦੀਆਂ ਨੂੰਹਾਂ ਨਾਲ, ਧੀਆਂ ਨਾਲ, ਜੋ ਵੀ ਪਰਿਵਾਰ ਦੇ ਜੀਆਂ ਨਾਲ ਇਸ ਤਰ੍ਹਾਂ ਦੀ ਰੁੱਖਾ ਵਰਤਾਓ ਕਰਕੇ ਤੇ ਆਉਣ ਵਾਲੀਆਂ ਖੁਸ਼ੀਆਂ ਤੇ ਪਾਣੀ ਪਾ ਦਿੰਦੇ ਨੇ। ਸੋ ਇਹ ਵੀਡੀਓ ਉਹਨਾਂ ਵਾਸਤੇ ਹੈ ਕਿ ਕਦੀ ਕਦੀ ਜਿਹੜੀ ਰੱਬ ਦੇਣ ਦਿੰਦਾ ਨਾ, ਬਾਅਦ ਚ ਸ਼ਾਇਦ ਕਦੀ ਵੀ ਨਹੀਂ ਦੇ ਪਾਉਂਦਾ, ਕਿਉਂਕਿ ਤੁਹਾਨੂੰ ਉਹਦੀ ਕਦਰ ਨਹੀਂ ਹੁੰਦੀ। ਸੋ ਆਪਣੀਆਂ ਨੂੰਹਾਂ ਨੂੰ ਜਾਂ ਆਪਣੀਆਂ ਦਰਾਣੀਆਂ ਜਠਾਣੀਆਂ ਨੂੰ ਜਾਂ ਨਨਾਣ ਨੂੰ, ਕੋਈ ਵੀ ਜਿਹੜੀ ਘਰ ਰਹਿਣ ਆਈ ਹੁੰਦੀ ਹੈ, ਉਹਦੇ ਨਾਲ ਵਿਤਕਰਾ ਨਾ ਇੱਦਾਂ ਦਾ ਕਰਿਆ ਕਰੋ। ਔਰਤ ਹੋ ਕੇ ਔਰਤ ਦੀ ਦੁਸ਼ਮਣ ਨਾ ਬਣੋ, ਬਲਕਿ ਉਹਦੀ ਇੱਕ ਹਿੰਮਤਦਾਰ, ਇੱਕ ਉਹਦੀ ਸਹਾਇਤਦਾਰ, ਜਾਂ ਕਿੱਦਾਂ ਕਹਿੰਦੇ ਦੀਦੀ ਜੀ, ਉਹਦੀ ਸੁੱਖ ਦੁੱਖ ਦੀ ਭਾਈਵਾਲ ਬਣੋ। ਦਿਓਰ ਹੋ ਕੇ ਸੇਵਕ ਨੇ ਬੜਾ ਸੋਹਣਾ ਰੋਲ ਨਿਭਾਇਆ ਹੈ ਕਿ ਭਰਾ ਵੱਲੋਂ, ਭਰਾ ਪ੍ਰਤੀ ਪਿਆਰ ਹੈ, ਇੱਕ ਫਰਜ਼ ਸਮਝਿਆ ਆਪਣਾ ਕਿ ਮੇਰਾ ਭਰਾ ਪਰਦੇਸ 'ਚ ਹੈ ਤੇ ਮੈਂ ਉਹਦਾ ਕਿਸ ਤਰ੍ਹਾਂ ਆਪਣੇ ਮਾਂ ਦਾ, ਭਰਜਾਈ ਦਾ, ਆਪਣੇ ਪਰਿਵਾਰ ਦਾ ਕਿੱਦਾਂ ਧਿਆਨ ਰੱਖਣਾ, ਉਹਨੂੰ ਸਾਰਾ ਪਤਾ ਹੈ। ਲੇਕਿਨ ਸੱਸ ਮਾਂ ਇਸ ਹੰਕਾਰ 'ਚ ਹੈਗੀ ਹੈ ਕਿ ਮੈਂ ਆਪਣੇ ਭਰੇ ਟਾਈਮ ਦਾਈਆਂ ਕੋਲ ਜਾ ਕੇ ਕੇਸ ਕਰਾਏ, ਸਭ ਠੀਕ ਰਿਹਾ, ਤੇ ਇਹ ਨਖਰੇਬਾਜ਼ ਨੂੰਹ ਹੈਗੀ ਹੈ। ਐਦਾਂ ਦਾ ਕੁਛ ਨਹੀਂ ਹੁੰਦਾ। ਸੋ ਰਲ ਮਿਲ ਕੇ ਰਵੋ, ਇੱਕ ਦੂਜੇ ਦੇ ਦੁਸ਼ਮਣ ਨਾ ਬਣੋ। ਆਉਣ ਵਾਲੀਆਂ ਖੁਸ਼ੀਆਂ ਇੱਕੋ ਵਾਰੀ ਆਉਂਦੀਆਂ, ਬਾਰ-ਬਾਰ ਦਰਵਾਜ਼ਾ ਨਹੀਂ ਖੜਕਾਉਂਦੀਆਂ।
ਧਿਆਨ ਰੱਖਣਾ ਇਸ ਚੀਜ਼ ਦਾ।
ਪਰ ਮੈਂ ਇਹੋ ਜਿਹੀ ਸੱਸ ਹੈਗੀ ਨਹੀਂ ਜੇ, ਏਦਾਂ ਮੈਨੂੰ ਗਲਤ ਨਾ ਸਮਝਿਓ, ਮੈਨੂੰ ਮਾਫ ਕਰਿਓ।
ਇਹ ਤਾਂ ਸਿਰਫ ਇੱਕ ਸਟੋਰੀ ਹੈ ਜੋ ਕਿ ਸਾਨੂੰ ਕਿਸੇ ਨੇ ਦੱਸੀ ਸੀ ਕਿ ਦੀਦੀ, ਮੇਰੇ ਨਾਲ ਏਦਾਂ ਹੋਇਆ। ਅਸੀਂ ਸਿਰਫ ਉਸੇ ਤਰੀਕੇ ਹੀ ਛੋਟੀ ਜਿਹੀ ਬਿਲਕੁਲ ਬਣਾ ਕੇ ਤੁਹਾਨੂੰ ਦੱਸੀ ਹਾਂਜੀ, ਹਾਂਜੀ।
ਆਪਣੇ ਕੋਲ ਜ਼ਿਆਦਾਤਰ ਰੀਅਲ ਹੀ ਆਉਂਦੀਆਂ। ਸਾਡੀਆਂ ਆਪਣੀਆਂ ਕੋਈ ਹੁੰਦੀਆਂ ਨਹੀਂ ਵੀ ਜਾਂ ਲਿਖੇ, ਰੀਅਲ ਜ਼ਿਆਦਾ ਆਉਂਦੇ ਆ।
ਸਾਨੂੰ ਰੀਅਲ 'ਚ ਦੱਸਿਆ ਜਾਂਦਾ, ਸੋ ਅਸੀਂ ਉਸੇ ਨੂੰ ਹੀ ਥੋੜਾ ਤੋੜ ਮਰੋੜ ਕੇ ਬਣਾ ਕੇ ਤੁਹਾਨੂੰ ਦੱਸਦਾ, ਪਰ ਥੋੜੇ ਤਰੀਕੇ 'ਚ ਦੱਸਿਆ। ਅਗਲੀ ਨਾਲ ਤਾਂ ਬਹੁਤ ਕੁਝ ਹੋਇਆ ਹੁੰਦਾ ਵੈ। ਇਸ ਲਈ ਸਟੋਰੀ ਵੇਖ ਕੇ ਸਾਨੂੰ ਪਲੀਜ਼ ਮੈਸੇਜ 'ਚ ਦੱਸਣਾ ਜ਼ਰੂਰ ਕਮੈਂਟ ਬਾਕਸ ਵਿੱਚ ਕਿ ਤੁਹਾਨੂੰ ਸਟੋਰੀ ਕਿੱਦਾਂ ਦੀ ਲੱਗੀ ਹੈ। ਵਧੀਆ ਲੱਗੀ ਤੇ ਸ਼ੇਅਰ ਕਰਨਾ, ਕਮੈਂਟ ਕਰਨਾ, ਲਾਈਕ ਕਰਨਾ, ਸਬਸਕ੍ਰਾਈਬ ਚੈਨਲ ਕਰਨਾ ਨਾ ਭੁੱਲਣਾ।
ਤੇ ਬੈਲ ਵਾਲਾ ਇਸ਼ਾਰਾ ਮੇਰਾ ਹੀ ਹੁੰਦਾ ਹਮੇਸ਼ਾ ਐ।
ਠੀਕ ਹੈ ਜੀ, ਚਲੋ ਆਪਣਾ ਖਿਆਲ ਰੱਖੋ, ਗਰਮੀ ਬਹੁਤ ਹੈਗੀ ਜੇ। ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ।
ਜੈ ਮਾਤਾ ਦੀ, ਉੱਡਦੀ ਹਵਾ ਵਿੱਚ।
ਬੁੱਢੇ ਬਾਰੇ ਲੋਕਾਂ ਕੋ ਗੱਲਾਂ।
ਆਂਟੀ ਲੈ ਚਲੋ ਕੰਮ ਕਰੀਦਾ, ਬੁੱਢੇ ਬਾਰੇ ਫਿਰ ਕਿਹੜੀ ਗੱਲ ਆ।
ਬਾਬਾ, ਤੂੰ ਕੀ ਕਰਦੀ ਹੈ?
ਤੇਰੀਆਂ
दिल होना चाहिए जवान, उम्र में क्या रखा है। ਬਸ।
ਦਿਲ ਚੰਗਾ ਵੀ ਹੋਣਾ ਚਾਹੀਦਾ ਹੈ। ਨੀਅਤ ਸਾਫ਼ ਹੋਣੀ ਚਾਹੀਦੀ ਹੈ। ਹਾਂਜੀ ਗਾਇਜ਼, ਅਸੀਂ ਬੜੀ ਪਿਆਰੀ ਇੱਕ ਵੀਡੀਓ ਸ਼ੂਟ ਕਰਨ ਲੱਗੇ ਹਾਂ। ਮੈਨੂੰ ਬਹੁਤ ਸੰਗ ਆਉਂਦੀ ਪਈ ਹੈ ਉਹਦੇ ਵਿੱਚ, ਮਤਲਬ ਬਣਾਉਣ ਲੱਗਿਆ, ਬਟ ਇਹ ਸੱਚੀ ਇਹ ਇੱਕ ਰੀਅਲ ਕਹਾਣੀ ਹੈਗੀ ਹੈ ਕਿ ਜਿਹਦੇ 'ਚ ਦੱਸਿਆ ਗਿਆ ਵਾ ਕਿ ਜਦੋਂ ਪਹਿਲੇ ਸਮੇਂ ਬੀਬੀਆਂ, ਮਤਲਬ ਜਨਾਨੀਆਂ ਪ੍ਰੈਗਨੈਂਟ ਹੁੰਦੀਆਂ ਸੀ, ਤੇ ਪਿੱਛੇ ਹੋ, ਪ੍ਰੈਗਨੈਂਟ ਹੁੰਦੀਆਂ ਸੀ ਤੇ ਸਾਰਾ ਘਰ ਦਾ ਕੰਮ ਕਰ ਲੈਂਦੀਆਂ, ਲੇਕਿਨ ਅੱਜ ਕੱਲ ਦਾ ਮਾਹੌਲ ਏਦਾਂ ਕਿ ਜਾਨ ਹੀ ਨਹੀਂ ਗੀ ਸ਼ਰੀਰਾਂ 'ਚ ਇੰਨੀ, ਖੁਰਾਕਾਂ ਵੀ ਨਹੀਂ ਸਹੀ ਹੈਗੀਆਂ।
ਕੁਛ ਜਾਨ ਨਹੀਂ ਹੈਗੀ, ਕੁਛ ਕੁੜੀਆਂ ਬਹਾਨੇਬਾਜ਼ ਬੜੀਆਂ।
ਪਰ ਫਿਰ ਵੀ ਮੈਂ ਮੰਨਦੀ ਹਾਂ ਦੀਦੀ ਕਿ ਉਹ ਖੁਰਾਕਾਂ ਨਹੀਂ ਰਹਿ ਗਈਆਂ, ਪਹਿਲੇ ਵਾਲੀ ਹਵਾ ਪਾਣੀ, ਹਰ ਚੀਜ਼ 'ਚ ਬਦਲਾਅ ਹੈ।
ਉਹ ਤੇ ਠੀਕ।
ਤਾਂ ਉਹਦੇ ਕਰਕੇ ਨਾ ਘਰਾਂ 'ਚ ਇੱਕ ਔਰਤ ਹੀ ਔਰਤ ਦੀ ਦੁਸ਼ਮਣ ਬਣੀ ਪਈ ਹੈ ਉਸ ਮਾਹੌਲ 'ਚ ਕਿ ਜਿਹੜਾ ਟਾਈਮ ਉਹਨੂੰ ਸਭ ਤੋਂ ਜ਼ਿਆਦਾ ਸਾਥ ਔਰ ਪਿਆਰ ਦਾ ਚਾਹੀਦਾ ਹੈਗਾ, ਜਦੋਂ ਉਹਦਾ ਬੰਦਾ ਵੀ ਉਹਦੇ ਕੋਲ ਨਾ ਹੋਵੇ। ਸੋ ਅੱਜ ਦੀ ਸਟੋਰੀ ਬੜੀ ਪਿਆਰੀ, ਤੁਸੀਂ ਧਿਆਨ ਨਾਲ ਦੇਖਣਾ, ਠੀਕ ਹੈ? ਓਕੇ, ਬਾਏ। ਪਾਗਲ।